ਪੁਲਿਸ ਵਾਲਿਆਂ ਦੀਆਂ ਮਾੜੀਆਂ ਵੀਡੀਓ ਤਾਂ ਬੜੀਆਂ ਸ਼ੇਅਰ ਕਰਦੇ ਹੋ, ਪਰ ਅੱਜ ਚੰਗੀ ਵੀਡੀਓ ਵੀ ਜ਼ਰੂਰ ਸ਼ੇਅਰ ਕਰ ਦਿਓ।
ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋ ਪੈਸੇ ਦੇ ਕੇ ਆ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾ- ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ।
ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਬਜ਼ੁਰਗ ਮਾਤਾ ਦੀ ਮਦਦ ਕਰਦਾ ਨਜ਼ਰ ਆ ਰਿਹਾ ਹੈ ਤੇ ਉਸ ਨੂੰ ਆਪਣੀ ਜੇਬ ਦੇ ਵਿੱਚੋਂ ਕਿਰਾਏ ਦੇ ਲਈ ਪੈਸੇ ਦਿੰਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਲੋਕ ਆਪਣੇ ਪਰਿਵਾਰਾਂ ਦੇ ਨਾਲ ਚੁਪਹਿਰਾ ਕੱਟਣ ਵਾਸਤੇ ਪਹੁੰਚਦੇ ਨੇ, ਪਰ ਉੱਥੇ ਇੱਕ ਬਜ਼ੁਰਗ ਜਿਸ ਦੀ ਉਮਰ ਸੱਠ ਤੋਂ ਸੱਤਰ ਸਾਲ ਦੀ ਦੱਸੀ ਜਾ ਰਹੀ ਹੈ, ਉਹ ਵੀ ਚੁਪਹਿਰਾ ਕੱਟਣ ਵਾਸਤੇ ਪਹੁੰਚਦੀ ਹੈ ਤੇ ਨਾ ਤਾਂ ਉਸਦੇ ਕੋਲੋਂ ਤੁਰਿਆ ਜਾਂਦਾ ਹੈ ਤੇ ਨਾ ਉਸਦੇ ਕੋਲ ਕੋਈ ਵੀ ਪੈਸਾ ਹੁੰਦਾ ਹੈ। ਫਿਰ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਉਸ ਬਜ਼ੁਰਗ ਮਾਤਾ ਨੂੰ ਫੜ ਕੇ ਆਟੋ ਰਿਕਸ਼ੇ ਦੇ ਵਿੱਚ ਬਿਠਾਇਆ ਜਾਂਦਾ ਹੈ ਤੇ ਖੁਦ ਆਪਣੀ ਜੇਬ ਦੇ ਵਿੱਚੋਂ ਆਟੋ ਰਿਕਸ਼ੇ ਵਾਲੇ ਨੂੰ ਪੈਸੇ ਦੇ ਕੇ ਬਜ਼ੁਰਗ ਮਾਤਾ ਨੂੰ ਬੱਸ ਸਟੈਂਡ ਤੇ ਛੱਡਣ ਲਈ ਕਹਿੰਦਾ ਹੈ। ਤੇ ਪੰਜਾਬ ਪੁਲਿਸ ਦੀ ਇਸ ਸੇਵਾ ਵਾਲੀ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਵਿੱਚ ਦੱਸੋ।
ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋ ਪੈਸੇ ਦੇ ਕੇ ਆ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾ- ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ।